ਆ ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਰਾਕੇਸ਼ ਸ਼ਰਮਾ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਢੋਲਵਾ ਡੈਮ। ਢੋਲਵਾ ਡੈਮ ਵੈਸੇ ਤੇ ਕਾਫੀ ਪਹਿਲਾਂ ਤੋਂ ਹੀ ਚਰਚਾ ਦਾ ਵਿਸ਼ਾ ਰਿਹਾ ਹੈਗਾ। ਕਾਫੀ ਜਿਹੜੀਆਂ ਇੱਥੇ ਡੈੱਡ ਬੋਡੀਆਂ ਤੁਹਾਨੂੰ ਹਰ ਸਾਲ ਕਿਤੇ ਨਾ ਕਿਤੇ ਮਿਲਦੀਆਂ ਰਹਿੰਦੀਆਂ, ਕੋਈ ਜੋੜੇ ਦੀ ਹੋਵੇ ਜਾਂ ਕਿਸੇ ਦੀ ਹੋਵੇ। ਲੇਕਿਨ ਆਹ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ, ਸਾਹਮਣੇ ਇੱਕ ਡੈੱਡ ਬੋਡੀ ਖੜੀ ਹੈ, ਪਈ ਹੋਈ ਆ, ਜਿਹੜੀ ਅੱਜ ਇੱਥੇ ਦੇ ਜਿਹੜੇ ਵਿਭਾਗ ਦੇ ਡਿਪਾਰਟਮੈਂਟ ਦੇ ਅਧਿਕਾਰੀ ਆ, ਉਹ ਕਿਤੇ ਨਾ ਕਿਤੇ ਉਹ ਆਪਣੀ ਰੈਕਿੰਗ ਕਰ ਰਹੇ ਸੀ ਜਾਂ ਸਫਾਈ ਕਰ ਰਹੇ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਡੈੱਡ ਬੋਡੀ ਡੈਮ ਤੇ ਤਰ ਰਹੀ ਹੈ, ਅ ਤੁਰੰਤ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਸੰਬੰਧਿਤ ਡੈਮ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਔਰ ਇਹ ਡੈੱਡ ਬੋਡੀ ਜਿਹੜੀ ਹੈ ਵਿਭਾਗ ਨੇ ਕੱਢ ਕੇ ਹੁਣ ਇੱਥੇ ਰੱਖੀ ਆ, ਲੇਕਿਨ ਹਜੇ ਤੱਕ ਇਹਦਾ ਪਹਿਚਾਣ ਨਹੀਂ ਹੋ ਪਾਈ। ਕੁਝ ਥਾਣਿਆਂ ਦੇ ਵਿੱਚ ਵੀ ਸੂਚਨਾ ਪ- ਪ੍ਰਾਪਤ ਹੋਈ ਹੈ ਕਿ ਉੱਥੇ ਵੀ ਗੁੰਮਸ਼ੁਦਾ ਦੀ ਜਿਹੜੀ ਹੈਗੀ ਆ ਆ ਸੂਚਨਾ ਦਿੱਤੀ ਗਈ ਹੈ, ਸ਼ਾਇਦ ਉਹ ਲੋਕ ਹੋ ਸਕਦੇ ਨੇ। ਖਾਸ ਕਰਕੇ ਹਜੇ ਪੂਰੀ ਤਰ੍ਹਾਂ ਕਲੀਅਰ ਨਹੀਂ ਹੋਇਆ, ਲੇਕਿਨ ਡੈੱਡ ਬੋਡੀ ਜਿਹੜੀ ਹੈ ਅ, ਢੋਲਵਾ ਡੈਮ ਤੇ ਮਿਲੀ ਹੈਗੀ ਆ। ਲੇਕਿਨ ਆਪਾਂ ਕਹਿ ਸਕਦੇ ਹਾਂ ਕਿ ਢੋਲਵਾ ਡੈਮ ਦੀ ਗੱਲ ਕਰੀਏ ਜਾਂ ਜਨੋੜੀ ਡੈਮ ਦੀ ਗੱਲ ਕਰੀਏ, ਮੈਂਗਰੋ ਮੈਲ ਡੈਮ ਦੀ ਗੱਲ ਕਰੀਏ, ਇਹ ਜਿਹੜਾ ਖਾਲੀ ਅੱਡਾ ਜਿਹੜਾ ਹੁਣ ਜਾਂ ਸ਼ਰਾਬੀਆਂ ਦਾ ਰਹਿ ਗਿਆ ਹੈਗਾ ਜਾਂ ਜਾਂ ਫਿਰ ਹੁੱਲੜਬਾਜ਼ਾਂ ਦਾ ਰਹਿ ਗਿਆ ਹੈਗਾ ਜਾਂ ਫਿਰ ਜਿਹੜਾ ਜਿਹੜੇ ਬੱਚੇ ਨੇ ਅਸ਼ਲੀਲ ਹਰਕਤਾਂ ਕਰਦੇ ਉਹਨਾਂ ਵਾਸਤੇ ਰਹਿ ਗਿਆ, ਕਿਉਂਕਿ ਖਾਸ ਇੱਥੇ ਦੀ ਜਿਹੜੀ ਸੁਰੱਖਿਆ ਹੈਗੀ ਆ ਉਹ ਤੇ ਕਿਤੇ ਨਾ ਕਿਤੇ ਪ੍ਰਸ਼ਨ ਚਿੰਨ੍ਹ ਉੱਠਦਾ ਹੈਗਾ। ਮੁਲਾਜ਼ਮ ਵਿਚਾਰਿਆਂ ਨੇ ਕਾਫੀ ਵਾਰ ਕਿਹਾ ਵੀ ਇੱਥੇ ਕੋਈ ਨਾ ਕੋਈ ਪੁਲਿਸ ਦਾ ਨਾਕਾ ਲੱਗੇ, ਕੋਈ ਨਾ ਕੋਈ ਇਦਾਂ ਦਾ ਲੱਗੇ, ਤਾਂ ਵਿਚਾਰੇ ਆਪਣਾ ਟਾਈਮ ਪਾਸ ਕਰ ਰਹੇ ਨੇ। ਨਾ ਇੱਥੇ ਬਿਜਲੀ ਹੈ, ਨਾ ਇੱਥੇ ਪਾਣੀ ਹੈ। ਡੈਮ ਜਿਹੜਾ ਹੈਗਾ ਵੱਡਾ ਹੈ ਢੋਲਵੇ ਦਾ, ਇੱਥੇ ਪਾਣੀ ਇਹਨਾਂ ਨੂੰ ਪੀਣ ਨਹੀਂ ਹੈ, ਵਿਚਾਰਾ ਪਾਣੀ ਆਪਣਾ ਲੈ ਕੇ ਆਉਂਦੇ ਨੇ। ਬਿਜਲੀ ਦੀ ਇੱਥੇ ਕੋਈ ਵਿਵਸਥਾ ਨਹੀਂ ਔਰ ਖਾਲੀ ਟੋਰਚ ਦੇ ਨਾਲ, ਮੈਂ ਪਹਿਲਾਂ ਵੀ ਦੋ ਸਾਲ ਪਹਿਲਾਂ ਕਿਹਾ ਸੀ ਵੀ ਟੋਰਚ ਦੇ ਨਾਲ ਇਹ ਵਿਚਾਰਾ ਡੈਮ ਦੀ ਸੁਰੱਖਿਆ ਕਰ ਰਹੇ ਨੇ। ਔਰ ਬਰਸਾਤਾਂ ਦਾ ਦਿਨ ਹੈ ਔਰ ਘੱਟੋ ਘੱਟ ਤਿੰਨ ਫੁੱਟ ਪਾਣੀ ਰਹਿ ਗਿਆ ਓਵਰਫਲੋ ਹੋਣ ਦੇ ਵਾਸਤੇ। ਤਿੰਨ ਫੁੱਟ ਪਾਣੀ ਜੇ ਬਰਸਾਤ ਹਜੇ ਤੱਕ ਹੈਗਾ, ਵੇਟ ਜੇ ਪਈ ਤੇ ਸਪੈਲਵੇ ਵੀ ਪਾਸ ਹੋਏਗਾ, ਪਿਛਲੀ ਵਾਰੀ ਹੋਇਆ ਸੀ। ਲੇਕਿਨ ਡੈਮ ਵਾਲੇ ਮੁਲਾਜ਼ਮ ਕਿਆ ਕਰਨ, ਕਿਉਂਕਿ ਸਰਕਾਰੀ ਜਿਹੜਾ ਅਮਲੀ ਜਾਮਾ ਹੈ, ਜਿਹੜੇ ਵੱਡੇ ਵੱਡੇ ਆਫੀਸਰ ਹੈ, ਉਹ ਹੁਸ਼ਿਆਰਪੁਰ ਜਿਹੜੇ ਹੈ ਏਸੀਆਂ ਦੇ ਰੂਮਾਂ 'ਚ ਬੈਠੇ ਨੇ ਆਰਾਮ ਦੇ ਨਾਲ। ਉਹਨਾਂ ਨੂੰ ਪਤਾ ਹੈ ਕਿ ਕੰਮ ਹੋ ਰਿਹਾ, ਕਦੀ ਇਦਾਂ ਦੀ ਦੁਰਘਟਨਾ ਹੋਈ ਤਾਂ ਵਿਚਾਰੇ ਆਉਂਦੇ ਨੇ, ਨਹੀਂ ਤਾਂ ਉਹਨਾਂ ਕੋਲ ਟਾਈਮ ਹੀ ਹੈ ਨਹੀਂ। ਲੇਕਿਨ ਜਿਹੜਾ ਛੋਟਾ ਮੁਲਾਜ਼ਮ ਹੈ ਹਮੇਸ਼ਾ ਉਹ ਪੀਸਿਆ ਜਾਂਦਾ ਹੈ। ਜੇ ਕੋਈ ਨਾ ਕੋਈ ਗੱਲ ਵੀ ਹੋਏਗੀ ਤਾਂ ਮੁਲਾਜ਼ਮਾਂ ਦੀ ਹੋਣੀ ਹੈ ਵੀ ਤੁਸੀਂ ਕਿੱਥੇ ਸੀ। ਉਹ ਵਿਚਾਰੇ ਕੀ ਕਰਨ? ਦੋ ਚਾਰ ਇੱਥੇ ਮੁਲਾਜ਼ਮ ਰਹਿ ਗਏ ਨੇ, ਬਾਕੀ ਰਿਟਾਇਰ ਹੋ ਗਏ ਨੇ, ਲੇਕਿਨ ਉਹਨਾਂ ਦੀ ਕੋਈ ਕਸੂਰ ਨਹੀਂ ਹੈਗਾ। ਪਹਿਲਾਂ ਦੇਖ ਰਹੇ ਹਾਂ ਆਪਾਂ ਆਮ ਲੋਕਾਂ ਨੂੰ ਕਹਿ ਰਹੇ ਹੈਗੇ ਆ ਕਿ ਪੁਲਿਸ ਜਿਹੜੀ ਹੈ ਉਹਦਾ ਇੱਕ ਢੋਲਵੇ ਨਾਕਾ ਹੁੰਦਾ ਸੀ ਪਹਿਲੇ ਕਿਸੇ ਜ਼ਮਾਨੇ ਦੇ ਵਿੱਚ, ਔਰ ਇਸ ਟਾਈਮ ਢੋਲਵੇ ਵੱਲ ਨੂੰ ਜਿੰਨੇ ਵੀ ਤਸਕਰ ਹੈ, ਜਿੰਨੇ ਵੀ ਨਸ਼ੇੜੀ ਹੈ, ਜਿੰਨੇ ਵੀ ਅੱਲੜ ਹੈ, ਉਹ ਸਭ ਢੋਲਵੇ ਡੈਮ ਵੱਲ ਨੂੰ ਆ ਰਹੇ ਨੇ, ਕਿਉਂਕਿ ਸੁਰੱਖਿਅਤ ਜਗ੍ਹਾ ਹੈਗੀ ਹੈ। ਆ ਇੱਕ ਡੈੱਡ ਬੋਡੀ ਇੱਥੇ ਮਿਲੀ ਹੈ, ਪ੍ਰਸ਼ਨ ਤਾਂ ਖੜਾ ਹੁੰਦਾ ਹੈ। ਆਪਾਂ ਦੀ ਅਪੀਲ ਹੈਗੀ ਹੈ, ਲੋਕਾਂ ਦੀ ਵੀ ਮੰਗ ਹੈ ਕਿ ਟੈਲੀ ਅੱਡੇ ਜਦੋਂ ਨਾਕਾ ਸੀ ਤੇ ਇਹ ਹਰਕਤਾਂ ਘਟੀਆਂ ਸੀ ਔਰ ਲੋਕਾਂ ਦਾ ਵੀ ਦਿਮਾਗ ਸੀ ਵੀ ਉੱਥੇ ਪੁਲਿਸ ਬੈਠੀ ਆ, ਕਿਉਂਕਿ ਹੁਣ ਜਾਂ ਪੁਲਿਸ ਚੌਂਕੀ ਭੁੰਗੇ ਹੈ ਜਾਂ ਹਰਿਆਣੇ ਹੈ। ਕਿ ਜਿਹੜਾ ਵੀ ਸੇਫ ਜਗ੍ਹਾ ਸਮਝਦਾ ਹੈ, ਢੋਲਵਾ ਸਮਝਦਾ ਹੈ ਜਾਂ ਕੁੱਕਾਨੇੜ ਸਮਝਦਾ ਹੈ, ਹੁੱਲੜਬਾਜ਼ੀ ਕਰਦੇ, ਸ਼ਰਾਬ ਪੀਂਦੇ ਨੇ, ਆ ਕੋਈ ਨਾ ਕੋਈ ਬੋਤਲਾਂ ਤੋੜਦੇ ਨੇ, ਅਸ਼ਲੀਲ ਹਰਕਤਾਂ ਕਰਦੇ ਨੇ, ਕੋਈ ਇੱਥੇ ਡਰਾਉਣ ਵਾਲਾ, ਕੋਈ ਕਹਿਣ ਵਾਲਾ ਨਹੀਂ ਹੈਗਾ ਇਹਨਾਂ ਲੋਕਾਂ ਨੂੰ। ਇਸ ਕਰਕੇ ਜਿਹੜੀ ਇਹ ਡੈੱਡ ਬੋਡੀ ਹੈ, ਇਹਨੇ ਆ ਪ੍ਰਸ਼ਨ ਖੜੇ ਕੀਤੇ ਨੇ। ਉਹ ਸਾਹਮਣੇ ਡੈੱਡ ਬੋਡੀ ਆ ਆ ਮੈਂ ਤੁਹਾਨੂੰ ਕੋਸ਼ਿਸ਼ ਕਰ ਕਰਕੇ ਦਿਖਾ ਕਰਕੇ ਦਿਖਾ ਰਿਹਾ ਹੈਗਾ ਜ਼ੂਮ ਕਰਕੇ ਕਿ ਆਹ ਜਿਹੜੀ ਡੈੱਡ ਬੋਡੀ ਹੈ, ਆਹ ਇੱਥੇ ਪਈ ਹੋਈ ਹੈਗੀ ਆ। ਆ ਮੈਨੂੰ ਲੱਗਦਾ ਕੋਈ ਸਰਦਾਰ ਵਿਅਕਤੀ ਹੈ ਇਹ, ਅ, ਜਿਹਦੀ ਪਹਿਚਾਣ ਹਜੇ ਨਹੀਂ ਹੋਈ। ਜੀਨ ਇਸਨੇ ਪਾਈ ਹੋਈ ਹੈ, ਨੀਲੀ ਸ਼ਰਟ ਪਾਈ ਹੋਈ ਆ। ਇਹ ਡੈੱਡ ਬੋਡੀ ਇੱਥੇ ਮਿਲੀ ਹੈ ਤੇ ਇਹ ਇੱਥੇ ਹੁਣ ਅ, ਮਿਲ ਮਿਲੀ ਹੈ, ਲੇਕਿਨ ਪ੍ਰਸ਼ਨ ਫੇਰ ਖੜਾ ਹੋ ਗਿਆ ਕਿ ਇਹ ਡੈੱਡ ਬੋਡੀ ਹੈ ਕਿਹਦੀ, ਅ, ਕਿੱਦਾਂ ਇਹ ਡਿੱਗੀ, ਕਿੱਦਾਂ ਇਹਨੂੰ ਸਿੱਟਿਆ ਗਿਆ। ਇਹ ਤਾਂ ਤਹਿਕੀਕਾਤ ਦਾ ਹੀ ਪਤਾ ਲੱਗੇਗਾ, ਕਿਉਂਕਿ ਪਹਿਲਾਂ ਵੀ ਇੱਥੇ ਕਈ ਘਟਨਾ ਹੋ ਚੁੱਕੀਆਂ ਨੇ। ਜਦੋਂ ਦਾ ਡੈਮ ਬਣਿਆ, ਮੈਨੂੰ ਲੱਗਦਾ ਹੈ ਕਿ ਵੀਹ ਪੱਚੀ ਜਿਹੜੇ ਲੋਕ ਨੇ ਇੱਥੇ, ਉਹਨਾਂ ਦੀ ਜਿਹੜੀ ਹੈਗੀ ਆ ਸ਼ਹਾਦਤ ਹੋ ਚੁੱਕੀ ਆ ਡੈਮ ਦੀ। ਔਰ ਕਈ ਡੈਮ, ਮੈਂਗਰੋਵਾਲ ਦੀ ਵੀ ਪਿੱਛੇ ਗੱਲ ਕਰੀਏ, ਇੱਕ ਨੌਜਵਾਨ ਜਿਹੜਾ ਹੈ ਉੱਥੇ, ਜੰਗ ਮੁੰਡਾ ਜਿਹੜਾ ਉੱਥੇ ਆਪਾਂ ਡੈੱਡ ਬੋਡੀ ਉਹਦੀ ਲੱਭੀ ਸੀ। ਆਪਾਂ ਹਮੇਸ਼ਾ ਉੱਥੇ ਕਵਰ ਕਰਦੇ ਆਏ ਆ, ਲੇਕਿਨ ਪ੍ਰਸ਼ਨ ਇਹ ਹੈ ਕਿ ਇਹਦਾ ਕੌਣ ਜ਼ਿੰਮੇਵਾਰ ਹੈ, ਕੌਣ ਇੱਥੇ ਆਂਦਾ ਹੈ, ਇਹ ਦੇਖਣ ਵਾਲੀ ਗੱਲ ਹੈ। ਮੈਂ ਸੀ ਤੁਹਾਡਾ ਆਪਣਾ ਰਾਕੇਸ਼ ਸ਼ਰਮਾ, ਧੰਨਵਾਦ।
ਹਾਂਜੀ।
ਸਰ, ਕਿਹੜੀ ਜਗ੍ਹਾ ਬੋਲ ਰਹੇ ਹੋ ਇਸ ਟਾਈਮ? ਢੋਲਵਾ ਡੈਮ ਤੋਂ?
ਢੋਲਵਾ ਡੈਮ ਤੋਂ ਬੋਲ ਰਹੇ।
ਆ ਕੀ ਸਰ, ਇੱਥੇ ਡੈੱਡ ਬੋਡੀ ਮਿਲੀ ਹੈ, ਕੋਈ ਪਤਾ ਲੱਗਿਆ ਸਰ ਕੋਈ?
ਇੱਕ ਜੇਈ ਸਾਹਿਬ ਦਾ ਫੋਨ ਆਇਆ ਸੀ।
ਅੱਛਾ ਜੀ।
ਤੇ ਅਸੀਂ ਆਏ ਹਾਂ ਇੱਥੇ।
ਡੈਮ ਡੈਮ ਦੇ ਜੇਈ ਸਾਹਿਬ?
ਡੈਮ ਡੈਮ ਦੇ।
ਜੀ ਜੀ ਜੀ।
ਤੇ ਅਸੀਂ ਆਏ ਹਾਂ ਇੱਥੇ।
ਜੀ ਜੀ।
ਤੇ ਹੁਣ ਅਸੀਂ ਡੈੱਡ ਬੋਡੀ ਕੱਢੀ ਹੈ ਬਾਹਰ।
ਸਿਰਫ ਡੈਮ ਡੈਮ ਦੇ ਜੇਈ ਦਾ ਫੋਨ ਆਇਆ, ਖੁਦ ਨਹੀਂ ਇੱਥੇ ਪਹੁੰਚੇ ਹੋ?
ਅਹ ਨਹੀਂ, ਉਹ ਬੇਲਦਾਰ ਵਗੈਰਾ ਉਹਨਾਂ ਦੇ ਨਾਲ ਸੀਗੇ।
ਹਾਂਜੀ। ਬੇਲਦਾਰ ਹੀ ਪਹੁੰਚੇ ਆ ਬਸ। ਜੇਈ ਸਾਹਿਬ ਮੈਂ ਕਿਹਾ ਇਸੀ 'ਚ ਬੈਠੇ ਆ ਕਿਤੇ ਹਰਿਆਣੇ ਹੁਸ਼ਿਆਰਪੁਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਅੱਛਾ ਜੀ। ਜੀ
ਤੇ ਉਹਨਾਂ ਦਾ ਫੋਨ ਆਇਆ ਸੀ, ਅਸੀਂ ਆਏ ਹਾਂ, ਡੈੱਡ ਬੋਡੀ ਬਾਹਰ ਕੱਢੀ ਆ ਅਸੀਂ।
ਜੀ ਜੀ।
ਤੇ ਕੱਢ ਕੇ ਹੁਣ ਅਸੀਂ ਇਹਨੂੰ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ।
ਹਾਂਜੀ ਹਾਂਜੀ।
ਫਿਰ ਇਹਦੇ ਵਾਰਸਾਂ ਦਾ ਪਤਾ ਕਰਾਂਗੇ।
ਕੋਈ ਹੁਲੀਆ ਪਛਾਣ ਕੋਈ, ਜਿੱਦਾਂ ਤੁਹਾਡੇ ਥਾਣੇ 'ਚ ਕੋਈ ਅ, ਗੁੰਮਸ਼ੁਦਾ ਦੀ ਤਲਾਸ਼ ਕੋਈ ਇੱਦਾਂ ਦਾ ਲੱਗਿਆ?
ਹਾਂ ਸਰ, ਵੈਰੀਫਾਈ ਕਰਨ ਰਹੇ ਆ।
ਜੀ ਜੀ ਜੀ।
ਜਿਹੜੀ ਆਈ ਆ।
ਜੀ ਜੀ।
ਅਹ,
ਸਰ, ਇਹ ਮੋਨਾ ਹੈ ਕਿ ਸਰਦਾਰ ਹੈ ਸਰ?
ਇਹ ਸਰਦਾਰ ਹੈ ਜੀ।
ਸਰਦਾਰ। ਕਿੰਨੀ ਕੁ ਏਜ ਹੋ ਸਕਦੀ ਹੈ ਮੈਕਸਿਮਮ ਸਰ?
ਇਹਦੀ ਪੰਜਾਹ ਸਾਲ ਤੋਂ ਉੱਤੇ ਹੈ ਜੀ।
ਪੰਜਾਹ ਸਾਲ ਦੀ ਉਮਰ ਹੈਗੀ ਜੀ।
ਹਾਂਜੀ ਹਾਂਜੀ।
ਤੇ ਵੈਸੇ ਦੇਖਿਆ ਜਾਵੇ ਤੇ ਜਿੱਦਾਂ ਅ, ਢੋਲਵਾ ਜਿਹੜਾ ਖਾਸ ਅੱਡਾ ਹੈਗਾ, ਇਸ ਟਾਈਮ ਦੀ ਗੱਲ ਕਰੀਏ, ਹੁੱਲੜਬਾਜ਼ਾਂ ਦਾ, ਨਸ਼ੇੜੀਆਂ ਦਾ ਇਹ ਅ, ਡੈਮ ਬਣ ਚੁੱਕਿਆ ਹੈ।
ਹਾਂਜੀ।
ਇਹਦੀ ਸੁਰੱਖਿਆ ਵਾਸਤੇ ਆਪਾਂ ਨੂੰ ਪਹਿਲ ਕਰਨੀ ਚਾਹੀਦੀ ਹੈ, ਸਰਕਾਰ ਨੂੰ ਕਰਨੀ ਚਾਹੀਦੀ ਹੈ ਸਰ?
ਕਰਨੇ ਚਾਹੀਦੇ ਜੀ।
ਕਰਨੀ ਚਾਹੀਦੀ ਨਾ।
ਹਾਂਜੀ।
ਅੱਛਾ, ਜਦੋਂ ਸਰ ਤੁਸੀਂ ਵੀ ਬੜੇ ਇੱਥੇ ਦੇ ਅਨੁਭਵ ਵੀ ਹੈਗੇ ਹੋ, ਪਹਿਲਾਂ ਜ- ਢੋਲਵਾ ਚੌਂਕੀ ਹੁੰਦੀ ਸੀ ਤੇ ਥੋੜੀ ਲੋਕ ਜਿਹੜੇ ਰੁੱਕ ਕੇ ਆਉਂਦੇ ਸੀ, ਉਹਨਾਂ ਨੂੰ ਡਰ ਹੁੰਦਾ ਸੀ। ਮੈਂ ਕਿਹਾ ਡਰ ਵੀ ਚੁੱਕਿਆ ਗਿਆ, ਇਹ ਵੀ ਕਹਿ ਸਕਦੇ ਆ, ਇਹ ਵੀ ਕਹਿ ਸਕਦੇ।
ਨਹੀਂ ਨਹੀਂ ਨਹੀਂ, ਡਰ ਕਿਉਂ ਚੁੱਕਿਆ, ਪੁਲਿਸ ਨਾਲ ਹੀ ਹੈ।
ਪੁਲਿਸ ਨਾਲ ਹੈਗੀ ਹੈ।
ਹਾਂਜੀ। ਤੁਹਾਡੇ ਨਾਲ ਹੈ, ਜਿਹੜੀ ਪ੍ਰੋਬਲਮ ਹੈਗੀ ਸਾਨੂੰ ਦੱਸੋ।
ਜੀ ਜੀ। ਪ੍ਰੋਬਲਮ ਆ ਗਿਆ, ਠੀਕ ਹੈ ਜੀ, thank ਆਪਣਾ।
ਬਲਿੰਦਰ ਸਿੰਘ ਜੀ।
ਤਾਂ ਕੀ ਡੈਮ ਤੇ ਤੁਸੀਂ ਕੀ ਪੋਸਟ ਹੈ ਤੁਹਾਡੀ?
ਬੇਲਦਾਰ ਜੀ।
ਸਰ, ਕੀ ਗੱਲ ਹੋਈ ਡੈਮ ਤੇ ਸਰ?
ਡੈਮ 'ਤੇ ਅਸੀਂ ਕੰਮ ਕਰਦੇ ਸੀ ਸਾਢੇ ਕੁ ਨੌ ਵਜੇ।
ਜੀ ਜੀ।
ਤਾਂ ਇਹਦੀ ਬਾਂਹ ਪਾਣੀ ਚੋਂ ਨਿਕਲੀ।
ਮਤਲਬ ਡੈੱਡ ਬੋਡੀ ਦੀ ਨਿਕਲੀ ਇੱਕ?
ਹਾਂਜੀ।
ਅੱਛਾ ਜੀ।
ਤਾਂ ਉਹਦੇ ਬਾਰੇ ਸਾਨੂੰ ਪਤਾ ਲੱਗਿਆ ਵੀ ਬੰਦਾ ਵਿੱਚ।
ਇਹ ਕਿੰਨੇ ਕੁ ਦਿਨ ਦੀ ਡੈੱਡ ਬੋਡੀ ਲੱਗ ਸਕਦੀ ਸਰ ਇਹ?
ਇਹ ਤਿੰਨ ਦਿਨ ਦੀ ਲੱਗ।
ਤਿੰਨ ਦਿਨ ਦੀ। ਕੋਈ ਹਲੂਆ ਹਲੂਆ ਲੱਗ ਸਕਦਾ ਕੌਣ ਹੈ, ਕਿੱਦਾਂ ਦਾ ਪਛਾਣ ਲੱਗੀ? ਮੋਨਾ ਇੱਕ ਹਿੰਦ- ਸਰਦਾਰ ਹੈ ਜੀ?
ਸਰਦਾਰ ਹੈ ਜੀ।
ਸਰਦਾਰ ਹੈਗਾ। ਅੱਛਾ, ਤੁਸੀਂ ਲੋਕ ਜਿਹੜੇ ਨੇ ਮ, ਕਿੱਦਾਂ ਸੁਰੱਖਿਆ ਕਿੱਦਾਂ ਕਰ ਰਹੇ ਹੋ ਡੈਮ ਦੀ? ਐਡਾ ਵੱਡਾ ਡੈਮ ਹੈ, ਕੋਈ ਹੈਗਾ ਇੱਥੇ ਬਿਜਲੀ ਦਾ, ਪਾਣੀ ਦਾ ਪ੍ਰਬੰਧ ਹੈਗਾ ਜੀ?
ਨਹੀਂ।
ਕੋਈ ਨਹੀਂ ਹੈਗਾ? ਮੁਲਾਜ਼ਮ ਵਗੈਰਾ?
ਮੁਲਾਜ਼ਮ ਹੁਣ ਥੋੜ੍ਹੇ।
ਰਾਤ ਨੂੰ ਕੌਣ ਹੁੰਦਾ ਇੱਥੇ ਸਰ?
ਰਾਤ ਦੀ ਸ਼ਿਫਟ ਬੰਦ ਹੈ ਜੀ।
ਰਾਤ ਦੀ ਸ਼ਿਫਟ ਬੰਦ ਹੈ? ਢੋਲਵਾ ਡੈਮ ਦੀ ਰਾਤ ਦੀ ਸ਼ਿਫਟ ਬੰਦ ਹੈ ਸਰ, ਕੋਈ ਨਹੀਂ ਹੈਗਾ ਇੱਥੇ?
ਥੋੜ੍ਹੇ ਦਿਨਾਂ ਤੇ। ਜਾਂ
ਬਰਸਾਤ ਦੇ ਦਿਨ ਹੈ ਔਰ ਓਵਰਫਲੋ ਪਾਣੀ ਜਾ ਰਿਹਾ, ਸਪੈਲਵੇ ਤਿੰਨ ਫੁੱਟ ਰਹੀ ਹੈ ਤੁਹਾਡੀ ਸਰ।
ਨਹੀਂ,
ਮਤਲਬ ਜਿਹੜੇ ਜਿਹੜੇ ਐਸਡੀਐਮ ਸਾਹਿਬ ਹੈ, ਐਸਡੀਓ ਤੁਹਾਡੇ ਹੈਗੇ ਆ, ਸੌਰੀ, ਐਕਸ਼ਨ ਸਾਹਿਬ ਹੈ।
ਸਮੇਂ ਸਮੇਂ ਦੇ ਹਿਸਾਬ ਨਾਲ ਸਾਡੇ ਅਫਸਰ ਨੇ ਜਿਹੜੇ ਡਿਊਟੀ ਲਾ ਦਿੰਦੇ ਰਾਤ ਦੀ ਵੀ।
ਜੀ ਕਦੇ ਕਦੇ ਲਾਉਂਦੇ ਨੇ। ਅੱਜ ਕੱਲ ਤਾਂ ਰਾਤੀ ਤਾਂ ਕੋਈ ਮੁਲਾਜ਼ਮ ਨਹੀਂ ਸੀ, ਮੈਂ ਦੇਖਿਆ ਕੋਈ ਮੁਲਾਜ਼ਮ ਨਹੀਂ ਸੀ ਰਾਤੀ।
ਤੇ ਜਦੋਂ ਨਹੀਂ, ਰਾਤ ਦੀ ਤਾਂ ਲਾਉਂਦੇ ਜਿੱਦਾਂ ਸਪਿਲਵੇ ਓਵਰਫਲੋ ਹੋਣਾ ਹੋਵੇ, ਤਾਂ ਇਸ ਕਰਕੇ ਡਿਊਟੀ ਲਾ ਦਿੰਦੇ ਜੀ।
ਜੀ ਜੀ ਜੀ। ਜੀ।